ਮੰਡੀਆਂ ਦੇ ਸਰ ਹਾਲਾਤ, ਜਿਹੜੀ ਪਰਚੇਸ ਸੀ ਸਰਕਾਰ ਵੱਲੋਂ ਵਧੀਆ ਤਰੀਕੇ ਨਾਲ ਚੱਲ ਰਹੀ ਸੀ, ਕੋਈ ਮੰਡੀਆਂ 'ਚ ਕੋਈ ਪ੍ਰੋਬਲਮ ਨਹੀਂ ਸੀ। ਸਹੀ ਲਿਫਟਿੰਗ ਔਰ ਸਹੀ ਬੋਲੀ, ਜਿਹੜਾ ਵਾਇਰਾ ਮੋਇਸਚਰ ਸਰਕਾਰ ਨੇ ਰੱਖਿਆ ਉਹਦੇ ਮੁਤਾਬਕ ਜਿਹੜਾ ਮਾਲ ਉਹ ਖਰੀਦਿਆ ਜਾ ਰਿਹਾ ਸੀ। ਔਰ ਮੋਇਸਚਰ ਔਰ ਕਣਕ ਇਸ ਵਾਰ ਬਹੁਤ ਵਧੀਆ, ਪਰਮਾਤਮਾ ਦੀ ਕਿਰਪਾ ਨਾਲ ਝਾੜ ਚੰਗਾ ਹੋਣ ਦੀ ਉਮੀਦ ਸੀ। ਪਰ ਹੁਣ ਕੱਲ੍ਹ ਦੀ ਜਿਹੜੀ ਬਾਰਿਸ਼ ਪਈ ਆ, ਇਸ 'ਚ ਆੜ੍ਹਤੀਆਂ ਨੂੰ ਅਤੇ ਜ਼ਿਮੀਂਦਾਰਾਂ ਨੂੰ ਬਹੁਤ ਬੜੀ ਪ੍ਰੋਬਲਮ ਹੋਈ ਆ। ਜਿਹੜਾ ਕੱਲ੍ਹ ਤੂਫਾਨ ਆਇਆ, ਉਹ ਹੱਦੋਂ ਵੱਧ ਜਿਹੜਾ ਜ਼ਿਮੀਂਦਾਰਾਂ ਦਾ ਫਸਲ ਦਾ ਨੁਕਸਾਨ ਹੋਇਆ ਅਤੇ ਆੜ੍ਹਤੀਆਂ ਦਾ ਬੋਰੀਆਂ ਅਤੇ ਢੇਰੀਆਂ 'ਤੇ ਕੋਈ ਤਰਪਾਲ ਨਹੀਂ ਛੱਡੀ ਅਤੇ ਸਾਰੇ ਪ੍ਰਬੰਧ ਸਹੀ ਸੀ ਆੜ੍ਹਤੀਆਂ ਕੋਲ ਅਤੇ ਬਹੁਤ ਜ਼ਿਆਦਾ ਪ੍ਰੋਬਲਮ ਹੋਣ ਕਰਕੇ ਥੋੜ੍ਹਾ ਢੇਰੀਆਂ 'ਚ ਨਮੀ ਆਈ ਆ। ਇੱਕ ਦੋ ਦਿਨ ਅਸੀਂ ਵੇਟ ਕਰਾਂਗੇ, ਵੇਟ ਤੋਂ ਬਾਅਦ ਜਿਵੇਂ ਸਰਕਾਰ ਦੀ ਬੋਲੀ ਸ਼ੁਰੂ ਹੋਏਗੀ, ਅਸੀਂ ਉਹਦੇ ਮੁਤਾਬਕ
ਜ਼ਿਆਦਾਤਰ ਬੋਰੀਆਂ ਜੇ ਤੁਸੀਂ ਨਮੀ ਦੀ ਗੱਲ ਕੀਤੀ ਹੈ, ਕਿੰਨੀ ਕੁ ਪਰਸੈਂਟ ਨਮੀ ਵੱਧ ਗਈ ਜੀ ਅਤੇ ਕਾਰਨ ਕੀ ਰਿਹਾ, ਕਿਉਂ ਆੜ੍ਹਤੀਆਂ ਕੋਲ ਤਰਪਾਲਾਂ ਵੀ ਸੀਗੀਆਂ, ਫਿਰ ਵੀ ਮਤਲਬ ਆਪਾਂ ਕਹਿ ਲਈਏ ਵੀ ਕਣਕ ਗਿੱਲੀ ਹੋ ਗਈ?
ਕਣਕ ਗਿੱਲੀ ਹੋਣ ਦਾ ਕਾਰਨ ਸੀ ਮੇਨ ਸਾਰੀਆਂ ਢੇਰੀਆਂ, ਜਿਵੇਂ ਸਰਕਾਰ ਵੱਲੋਂ ਹਦਾਇਤ ਕੀਤੀ ਹੋਈ ਸੀ ਵੀ ਬਾਰਿਸ਼ ਅਤੇ ਮੀਂਹ ਆਉਣ ਦੀ ਸੰਭਾਵਨਾ ਹੈ ਅਤੇ ਸੁਚੇਤ ਯੈਲੋ ਅਲਰਟ ਜਾਰੀ ਕੀਤਾ ਹੋਇਆ ਸੀ, ਅਸੀਂ ਉਹਦੇ ਮੁਤਾਬਕ ਅਸੀਂ ਬਹੁਤ ਮੁਸਤੈਦ ਸੀ। ਪਰ ਜਿਹੜੀ ਤਰਪਾਲਾਂ ਦਿੱਤੀਆਂ ਹੋਈਆਂ ਸੀ, ਹਨੇਰੀ ਤੂਫਾਨ ਜ਼ਿਆਦਾ ਆਉਣ ਕਰਕੇ ਉਹ ਸਾਰੀਆਂ ਢੇਰੀਆਂ ਤੋਂ ਉੱਡ ਕੇ ਖੇਤਾਂ 'ਚ ਜਾ ਚੁੱਕੀਆਂ ਸੀਆਂ ਅਤੇ ਕਿਸੇ ਨੂੰ ਵੀ ਖੜ੍ਹਨ ਦਾ ਮੌਕਾ ਨਹੀਂ ਮਿਲਿਆ ਢੇਰੀਆਂ ਦੇ ਕੋਲ, ਇਸ ਕਰਕੇ ਇਹ ਪ੍ਰੋਬਲਮ ਜ਼ਿਆਦਾ ਆਈ ਆ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ, ਕਿਸ ਤਰ੍ਹਾਂ ਦੀ ਮਦਦ ਕਰੇ?
ਸਰਕਾਰਾਂ ਨੂੰ ਚਾਹੀਦਾ, ਇੱਕ ਤਾਂ ਮੰਡੀਆਂ 'ਚ ਜਿਹੜੇ ਨੇ 20 20 25 ਸਾਲ ਹੋ ਗਏ, ਹਾਲੇ ਤੱਕ ਕੋਈ ਸ਼ੈੱਡਾਂ ਦਾ ਪ੍ਰਬੰਧ ਨਹੀਂ। ਇਹ ਸਭ ਸਰਕਾਰ ਦੀਆਂ ਥੋੜ੍ਹੀਆਂ ਜਿਹੀਆਂ ਕੁ ਗਲਤੀਆਂ ਨੇ ਵੀ ਅਨਾਜ ਅੱਜ ਵੀ ਖੁੱਲ੍ਹੇ 'ਚ ਪਿਆ। ਖੁੱਲ੍ਹੇ 'ਚ ਹੋਣ ਕਰਕੇ ਜੇ ਥੋੜ੍ਹੇ ਬਹੁਤੇ ਸ਼ੈੱਡ ਹੋਣ ਤਾਂ ਇਹਦਾ ਜਿਹੜਾ ਅਨਾਜ ਆ ਉਹ ਕਾਫੀ ਹੱਦ ਤੱਕ ਬਾਰਿਸ਼ਾਂ ਤੋਂ, ਹਨੇਰੀ ਤੋਂ ਬਚਾਇਆ ਜਾ
ਜਿੱਥੇ ਸਟੋਰ ਹੋ ਰਿਹਾ ਇਹ ਅਨਾਜ, ਕੀ ਲੱਗਦਾ ਉੱਥੇ ਵੀ ਇੰਤਜ਼ਾਮ ਖਰਾਬ ਨੇ ਜੀ?
ਨਹੀਂ, ਉੱਥੇ ਤਾਂ ਦੇਖੋ ਅਸੀਂ ਗਏ ਨਹੀਂ, ਉੱਥੇ ਗੱਡੀਆਂ ਜਾ ਰਹੀਆਂ ਨੇ, ਗੱਡੀਆਂ ਉਤਰ ਰਹੀਆਂ ਨੇ, ਸਹੀ ਮਾਲ ਜਾ ਰਿਹਾ, ਸਹੀ ਪਰਚੇਜ ਹੋ ਰਹੀ ਆ, ਕੋਈ ਐਸੀ ਪ੍ਰੋਬਲਮ ਨਹੀਂ। ਉੱਥੇ ਤਾਂ ਦੇਖੋ FCI ਨੂੰ ਬਫਰ 'ਚ ਮਾਲ ਜਾ ਰਿਹਾ, ਅੱਜ ਸਪੈਸ਼ਲ ਲੱਗੀ ਹੋਈ ਸੀ, ਬਾਕੀ ਮਾਲ ਜਾ ਰਿਹਾ, ਕੋਈ ਐਸੀ ਕੋਈ ਦਿੱਕਤ ਨਹੀਂ, ਅਸੀਂ ਸਾਫ਼ ਸੁਥਰਾ ਮਾਲ ਭਰਿਆ ਹੋਇਆ, ਕੋਈ ਪ੍ਰੋਬਲਮ ਨਹੀਂ। ਮੇਰੇ ਖਿਆਲ 'ਚ ਵੀ ਜਿਹੜੀ ਖੇਤਾਂ 'ਚ ਫਸਲ ਖੜ੍ਹੀ ਆ, ਉਹਦਾ ਘੱਟੋ ਘੱਟ 20-25% ਜਿਹੜਾ ਹੈ ਨੁਕਸਾਨ ਹੋਇਆ। ਜਿਹੜਾ ਦਾਣਾ ਸੀ ਬਹੁਤ ਜ਼ਿਆਦਾ ਪੱਕਿਆ ਹੋਇਆ ਸੀ। ਇਸ ਵਾਰ ਜਿਹੜੇ ਜ਼ਿਮੀਂਦਾਰ ਸੀ ਉਹ ਬੜੇ ਸਿਆਣੇ ਅਤੇ ਸੁਲਝ ਗਏ ਸੀ, ਉਹਨਾਂ ਨੂੰ ਪਤਾ ਸੀ ਵੀ ਕੱਚੀ ਜਿਹੜੀ ਫਸਲ ਉਹ ਮੰਡੀਆਂ 'ਚ ਨਹੀਂ ਵਿਕਦੀ, ਇਸ ਕਰਕੇ ਉਹ ਪੂਰਾ ਮਾਲ ਪਕਾ ਕੇ ਜਿਹੜਾ ਕਣਕ ਆਪਣੀ ਵਾਢੀ ਕਰਦੇ ਸੀ, ਤਾਂ ਉਸ ਕਰਕੇ ਲੇਟ ਹੋ ਕਰਕੇ ਦਾਣਾ ਪੱਕਿਆ ਹੋਇਆ ਸੀ ਅਤੇ ਬਾਰਿਸ਼ ਅਤੇ ਹਨੇਰੀ ਤੂਫਾਨ ਆਉਣ ਕਰਕੇ ਜਿਹੜੇ ਦਾਣੇ ਸੀ ਉਹ ਬੱਲੀਆਂ 'ਚੋਂ ਤਿੜਕ ਕੇ ਕਾਫੀ ਹੱਦ ਤੱਕ ਧਰਤੀ 'ਤੇ ਵਿਛ ਚੁੱਕੇ। ਘੱਟੋ ਘੱਟ ਜ਼ਿਮੀਂਦਾਰਾਂ ਦਾ 20 ਤੋਂ 25% ਜਿਹੜਾ ਨੁਕਸਾਨ ਹੋਇਆ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ, ਮੈਂ ਆੜ੍ਹਤੀ ਨੁਮਾਇੰਦਾ ਹੋਣ ਦੇ ਵਜੋਂ ਵੀ ਇਹ ਆੜ੍ਹਤੀਆਂ ਦਾ ਵੀ ਨੁਕਸਾਨ ਹੈ ਅਤੇ ਜ਼ਿਮੀਂਦਾਰਾਂ ਦਾ ਜ਼ਿਆਦਾ ਨੁਕਸਾਨ ਆ, ਵੀ ਇਹਨਾਂ ਨੂੰ ਛੇਤੀ ਤੋਂ ਛੇਤੀ ਗਿਰਦਾਵਰੀ ਕਰਾ ਕੇ ਜਿਹੜਾ ਸਰਕਾਰਾਂ ਦਾ ਨੁਕਸਾਨ ਆਪਣਾ ਜ਼ਿਮੀਂਦਾਰਾਂ ਦਾ ਹੋਇਆ, ਉਹ ਭਰਪਾਈ ਕਰਾਈ ਜਾਵੇ।
ਕਿਤੇ ਕਿਤੇ ਨਾ ਕਿਤੇ ਲਿਫਟਿੰਗ ਦੀ ਜਿਹੜੀ ਬਹੁਤ ਹੌਲੀ ਚੱਲ ਰਹੀ ਸੀ, ਉਹ ਵੀ ਪ੍ਰਭਾਵਿਤ ਕੀਤੀ ਉਹਦੇ ਕਾਰਨ ਰਿਹਾ ਜੀ?
ਨਹੀਂ, ਲਿਫਟਿੰਗ ਹਾਲੇ ਜਿਹੜੀ ਪਰਚੇਜ ਆ ਉਹ 13 ਤਰੀਕ ਤੋਂ ਸ਼ੁਰੂ ਹੋਈ ਸੀ। ਜੋ ਜੋ ਮੋਇਸਚਰ ਜ਼ਿਆਦਾ ਸੀ, ਪਹਿਲਾਂ ਪਹਿਲਾਂ ਬੋਲੀ ਘੱਟ ਲੱਗੀ ਸੀ, ਇਸ ਕਰਕੇ ਜਿਹੜਾ ਗੱਡੀਆਂ ਲੋਡ ਹੁੰਦੀਆਂ ਆੜ੍ਹਤੀਆਂ ਵੱਲੋਂ ਉਹ ਪੂਰੀਆਂ ਯਾਨੀ ਕਿ ਪ੍ਰੋਪਰ ਮਾਲ ਤਿਆਰ ਨਹੀਂ ਸੀ, ਇਸ ਕਰਕੇ ਜਿਹੜੀ ਆਪਣਾ ਸੋਰੀ ਲਿਫਟਿੰਗ।